ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਕਿ ਪਰਿਵਾਰ ਦਾ ਕੋਈ ਇੱਕ ਜੀਅ ਵੀ ਜੇ ਇਹ ਕੰਮ ਕਰੇ ਤਾਂ ਮੌਤ ਵਰਗਾ ਸੰਕਟ ਵੀ ਕੱਟਿਆ ਜਾਂਦਾ ਹੈ। ਸਾਧ ਸੰਗਤ ਜੀ, ਜੰਮਣ ਮਰਨ ਇੱਕ ਸੱਚਾਈ ਹੈ। ਅਸੀਂ ਇਸ ਧਰਤੀ ਤੇ ਆਏ ਵੀ ਅਕਾਲ ਪੁਰਖ ਦੀ ਮਰਜ਼ੀ ਦੇ ਨਾਲ ਹਾਂ ਤੇ ਜਾਣਾ ਵੀ ਉਸ ਦੀ ਮਰਜ਼ੀ ਦੇ ਨਾਲ ਹੀ ਹੈ। ਸਾਡੇ ਆਪਣੇ ਵੱਸ ਕੁਝ ਵੀ ਨਹੀਂ ਹੈ। ਕਈ ਵਾਰ ਸੰਗਤ ਜੀ ਕੀ ਹੁੰਦਾ ਹੈ ਕਿ ਰੱਬ ਦੇ ਭਗਤ ਪਿਆਰੇ ਪੂਰੀ ਸ਼ਰਧਾ ਦੇ ਨਾਲ ਉਹਨਾਂ ਦਾ ਸਿਮਰਨ ਕਰਦੇ ਹਨ, ਵਾਹਿਗੁਰੂ ਜੀ ਨੂੰ ਯਾਦ ਕਰਦੇ ਹਨ, ਫਿਰ ਸੱਚੇ ਪਾਤਸ਼ਾਹ ਉਹਨਾਂ ਦੇ ਸਾਰੇ ਦੁੱਖ ਕਸ਼ਟ ਪਲਾਂ ਦੇ ਵਿੱਚ ਕੱਟ ਦਿੰਦੇ ਹਨ। ਕਈ ਵਾਰ ਜ਼ਿੰਦਗੀ ਵੀ ਹਾਰੀ ਬੈਠੇ ਹੁੰਦੇ ਹਾਂ ਤੇ ਸਾਰਾ ਪਰਿਵਾਰ ਆਸਾਂ ਉਮੀਦਾਂ ਲਾ ਕੇ ਬੈਠ ਜਾਂਦਾ ਹੈ ਕਿ ਹੁਣ ਇਨਸਾਨ ਨਹੀਂ ਬਚਣਾ, ਇਸ ਦੇ ਸਵਾਸਾਂ ਦੀ ਪੂੰਜੀ ਹੁਣ ਪੂਰੀ ਹੋ ਚੁੱਕੀ ਹੈ। ਪਰ ਮੇਰੇ ਸੱਚੇ ਪਾਤਸ਼ਾਹ ਜੀ ਕੋਈ ਐਸਾ ਸੰਕੇਤ ਦਿੰਦੇ ਹਨ ਜਾਂ ਕਹਿ ਲਵੋ ਕੋਈ ਐਸਾ ਢੋਅ ਲਾ ਦਿੰਦੇ ਹਨ, ਬੰਦਾ ਮੌਤ ਦੇ ਕਿਨਾਰੇ ਤੋਂ ਵੀ ਬਾਹਰ ਆ ਜਾਂਦਾ ਹੈ, ਉਸ ਦੀ ਜ਼ਿੰਦਗੀ ਬਖਸ਼ ਦਿੰਦੇ ਹਨ, ਉਸ ਦੇ ਦਿੱਤੇ ਸਵਾਸਾਂ 'ਚ ਹੋਰ ਵਾਧਾ ਕਰ ਦਿੰਦੇ ਹਨ। ਕਈ ਵਾਰ ਵਾਹਿਗੁਰੂ ਜੀ ਸਾਡੀ ਪ੍ਰੀਖਿਆ ਲੈ ਰਹੇ ਹੁੰਦੇ ਹਨ, ਸਾਨੂੰ ਦੁੱਖ, ਦਰਦ, ਕਸ਼ਟ, ਰੋਗ ਆਉਂਦੇ ਹਨ, ਫਿਰ ਅਸੀਂ ਵਾਹਿਗੁਰੂ ਜੀ ਨੂੰ ਯਾਦ ਕਰਦੇ ਹਾਂ, ਉਸੇ ਦਾ ਸਹਾਰਾ ਤੱਕਦੇ ਹਾਂ। ਅੱਜ ਸਾਡੀ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਕਰਨੀ ਹੈ ਉਹ ਇਹ ਹੈ ਕਿ ਜਿਹੜੇ ਲੋਕ ਪਰੇਸ਼ਾਨ ਰਹਿੰਦੇ ਹਨ, ਕਹਿੰਦੇ ਹਨ ਕਿ ਸਾਡੇ ਤੇ ਕਿਸੇ ਦੇ ਕੀਤੇ ਕਰਾਏ ਦਾ ਅਸਰ ਹੈ, ਜਾਦੂ ਟੂਣਾ ਕੀਤਾ ਹੋਇਆ ਹੈ, ਦੂਜੀਆਂ ਚੀਜ਼ਾਂ ਮਗਰ ਲੱਗੀਆਂ ਹੋਈਆਂ ਹਨ ਜੋ ਸਾਨੂੰ ਉਹਦੇ ਮਗਰ ਲੱਗਣ ਨਹੀਂ ਦਿੰਦੀਆਂ। ਕਈ ਤਾਂ ਇਸ ਪਰੇਸ਼ਾਨੀ ਦੇ ਵਿੱਚ ਆਪਣੇ ਹਾਲਾਤ ਬਹੁਤ ਖਰਾਬ ਕਰ ਲੈਂਦੇ ਹਨ ਕਿ ਇਹਨਾਂ ਚੀਜ਼ਾਂ ਦੇ ਨਾਲ ਅਸੀਂ ਹੁਣ ਨਹੀਂ ਬਚਦੇ, ਇਹਨਾਂ ਤੋਂ ਅਸੀਂ ਕਿਵੇਂ ਬਚਣਾ ਹੈ, ਇਹ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਸੰਗਤ ਜੀ, ਉਸ ਤੋਂ ਪਹਿਲਾਂ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਧ ਸੰਗਤ ਜੀ, ਇੱਕ ਭੈਣ ਨੇ ਦੱਸਿਆ ਕਿ ਮੇਰਾ ਪਰਿਵਾਰ ਪੀਰਾਂ ਨੂੰ ਮੰਨਦਾ ਸੀ ਤੇ ਉਹ ਗੁਰੂ ਘਰ ਨਹੀਂ ਜਾਂਦੇ ਸਨ। ਸਾਡੇ ਪਰਿਵਾਰ 'ਚ ਕੋਈ ਵੀ ਜੀਅ ਇਹੋ ਜਿਹਾ ਨਹੀਂ ਸੀ ਜੋ ਗੁਰੂ ਘਰ ਜਾਂਦਾ ਹੋਵੇ, ਜੋ ਗੁਰੂ ਨੂੰ ਮੰਨਣ ਵਾਲਾ ਹੋਵੇ। ਸਾਨੂੰ ਤਾਂ ਇਹ ਨਹੀਂ ਪਤਾ ਕਿ ਕਿਹੜਾ ਪਾਠ ਕਦੋਂ ਕਰਨਾ ਹੈ, ਕਿ ਕਿਹੜਾ ਪਾਠ ਕਰਕੇ ਕੀ ਫਲ ਮਿਲਦਾ ਹੈ, ਕਿਹੜੇ ਗੁਰੂ ਸਾਹਿਬਾਨ ਦਾ ਨਾਮ ਕੀ ਹੈ, ਗੁਰੂ ਗ੍ਰੰਥ ਸਾਹਿਬ ਜੀ ਬਾਰੇ ਕੋਈ ਜਾਣਕਾਰੀ ਨਹੀਂ ਹੈ। ਭੈਣ ਕਹਿੰਦੇ ਕਿ ਮੈਂ ਪਿੰਡ ਦੇ ਵਿੱਚ ਰਹਿੰਦੀ ਹਾਂ, ਮੈਂ ਆਪਣੀਆਂ ਸਹੇਲੀਆਂ ਦੇ ਨਾਲ ਕਦੇ-ਕਦੇ ਗੁਰੂ ਘਰ ਮੇਲਿਆਂ ਤੇ ਮੱਸਿਆ ਤੇ ਜਾਂਦੀ ਸੀ ਅਤੇ ਗੁਰਦੁਆਰੇ ਅਤੇ ਗੁਰੂ ਘਰ ਜਾ ਕੇ ਮੇਲਿਆਂ 'ਚ ਪਕਵਾਨ ਖਾ ਕੇ ਦੁਕਾਨਾਂ ਸੱਜੀਆਂ ਤੋਂ ਕੁਝ ਖਰੀਦ ਕੇ ਘਰ ਵਾਪਸ ਆ ਜਾਂਦੀ ਸੀ। ਲੰਗਰ ਛਕਣਾ ਤੇ ਗੁਰੂ ਘਰ ਬਾਰੇ ਕੋਈ ਵੀ ਸ਼ਰਧਾ ਭਾਵਨਾ ਨਹੀਂ ਸੀ। ਕਹਿੰਦੀ ਕਿ ਨਾ ਹੀ ਸਾਨੂੰ ਪਤਾ ਸੀ ਕਿ ਮੇਰੀ ਮਾਸੀ ਜੀ ਨੇ ਅੰਮ੍ਰਿਤ ਛਕਿਆ ਸੀ, ਸਾਰੇ ਪਰਿਵਾਰ ਨੇ ਅੰਮ੍ਰਿਤ ਉਹਨਾਂ ਛਕਿਆ ਸੀ। ਕਹਿੰਦੀ ਕਿ ਜਦੋਂ ਮੈਂ ਵੱਡੀ ਹੋਈ ਤਾਂ ਮੇਰੀ ਮਾਸੀ ਆਪਣੇ ਵਰਗੇ ਅੰਮ੍ਰਿਤਧਾਰੀ ਪਰਿਵਾਰ 'ਚ ਮੇਰਾ ਰਿਸ਼ਤਾ ਲੈ ਗਈ।
ਮੇਰਾ ਵਿਆਹ ਹੋਇਆ, ਦੂਜੇ ਦਿਨ ਹੀ ਮੈਂ ਸਾਰੇ ਪਰਿਵਾਰ ਨੂੰ ਦੇਖਿਆ ਕਿ ਸਵੇਰੇ ਚਾਰ ਵਜੇ ਉੱਠ ਕੇ ਇਸ਼ਨਾਨ ਕਰਕੇ ਕੋਈ gurbani ਪੜ੍ਹੀ ਜਾਂਦਾ ਹੈ, ਕੋਈ ਗੁਰਦੁਆਰੇ ਜਾਈ ਜਾਂਦਾ ਹੈ। ਤੇ ਮੈਂ ਸੋਚਿਆ ਕਿ ਸਾਰਾ ਦਿਨ ਪਿਆ ਹੈ ਗੁਰਦੁਆਰਾ ਸਾਹਿਬ ਜਾਣ ਦੇ ਲਈ, ਇਹ ਰਾਤ ਨੂੰ ਹੀ ਤੁਰੇ ਫਿਰਦੇ ਹਨ। ਜੇ ਮੈਂ ਉਹਨਾਂ ਨੂੰ ਕੁਝ ਪੁੱਛਣਾ ਤਾਂ ਉਹਨਾਂ ਨੇ ਵੀ ਉਹਨਾਂ ਨੇ ਵੀ ਮੈਨੂੰ ਗੁਰਦੁਆਰਾ ਸਾਹਿਬ ਜਾਣ ਦੇ ਲਈ ਕਹਿਣਾ, ਪਰ ਮੈਂ ਆਪਣੇ ਟਾਈਮ ਨਾਲ ਹੀ ਉੱਠਦੀ ਸੀ, ਕਦੇ ਵੇਲੇ ਨਾਲ ਨਹੀਂ ਉੱਠਦੀ ਸੀ। ਤੇ ਇੱਕ ਦਿਨ ਜਦੋਂ ਮੈਨੂੰ ਛਿੱਕ ਆਈ ਤੇ ਸਾਰੇ ਪਰਿਵਾਰ ਨੇ ਮੇਰੇ ਨਾਲ ਬੜੀ ਹੈਰਾਨੀ ਦੇ ਨਾਲ ਦੇਖਿਆ। ਜਦੋਂ ਮੇਰੇ ਮੂੰਹੋਂ ਨਿਕਲਿਆ ਕਿ ਹੇ ਲਾਲਾਂ ਵਾਲਿਆ, ਮੇਰਾ ਤਾਂ ਘਰ ਵਾਲਾ ਉਸੇ ਵੇਲੇ ਮੇਰੇ ਗਲ ਪੈ ਗਿਆ। ਕਹਿੰਦਾ ਕਿ ਅੱਜ ਤੋਂ ਬਾਅਦ ਤੇਰੇ ਮੂੰਹੋਂ ਇਹ ਸ਼ਬਦ ਨਹੀਂ ਸੁਣਨਾ, ਜੇ ਕਹਿਣਾ ਹੈ ਤਾਂ ਸਿਰਫ ਵਾਹਿਗੁਰੂ ਜੀ ਕਹਿਣਾ ਹੈ। ਉਸ ਨੇ ਮੈਨੂੰ ਬਹੁਤ ਹੀ ਬੁਰੀ ਤਰ੍ਹਾਂ ਡਾਂਟਿਆ ਤੇ ਉਸ ਤੋਂ ਬਾਅਦ ਮੈਨੂੰ ਪਾਠ ਸਿਖਾਉਣਾ ਸ਼ੁਰੂ ਕਰ ਦਿੱਤਾ। ਹੁਣ ਮੈਂ ਪਾਠ ਵੀ ਸਿੱਖਦੀ ਹਾਂ ਤੇ ਗੁਰਦੁਆਰਾ ਸਾਹਿਬ ਵੀ ਜਾਂਦੀ ਹਾਂ। ਜਦ ਮੈਂ ਗੁਰੂ ਦੇ ਲੜ ਲੱਗੀ ਤਾਂ ਰਾਤ ਨੂੰ ਮੈਨੂੰ ਕੁਝ ਅਜਿਹੀਆਂ ਸ਼ਕਤੀਆਂ ਜਾਂ ਕਹਿ ਲਓ ਕੁਝ ਅਜਿ ਕੁਝ ਅਜਿਹਾ ਦਿਸਣਾ ਜਿਸ ਨੇ ਕਹਿਣਾ ਕਿ ਤੂੰ ਹੁਣ ਖੁਸ਼ ਨਹੀਂ ਰਹਿ ਸਕਦੀ, ਤੈਨੂੰ ਅਸੀਂ ਖੁਸ਼ ਰਹਿਣ ਨਹੀਂ ਦੇਣਾ। ਜਦੋਂ ਮੈਂ ਉੱਠਣਾ ਤਾਂ ਸਭ ਨੂੰ ਇਹ ਗੱਲ ਦੱਸਣੀ ਤਾਂ ਉਹਨਾਂ ਕਹਿਣਾ ਕਿ ਤੂੰ ਇਹ ਗੱਲ ਦਿਲ 'ਤੇ ਨਾ ਲਾ, ਸੁਪਨਿਆਂ ਦਾ ਕੀ ਹੈ, ਇਹ ਤਾਂ ਵੈਸੇ ਹੀ ਆਉਂਦੇ ਰਹਿੰਦੇ ਹਨ, ਤੂੰ ਰੱਬ ਦਾ ਨਾਮ ਲੈ। ਤੇ ਮੈਂ ਫਿਰ ਇਹ ਗੱਲ ਭੁਲਾ ਲੈਣੀ। ਸੰਗਤ ਜੀ, ਇਸੇ ਤਰ੍ਹਾਂ ਉਹ ਕਹਿੰਦੇ ਕਿ ਮੇਰੇ ਵਿਆਹ ਨੂੰ ਸਾਲ ਹੋ ਗਿਆ, ਮੈਂ ਪ੍ਰੈਗਨੈਂਟ ਸੀ, ਮੈਨੂੰ ਡਾਕਟਰ ਦੇ ਕੋਲ ਲੈ ਕੇ ਜਾਣਾ ਸੀ। ਉਸ ਦਿਨ ਰਾਤ ਮੈਨੂੰ ਇਹ ਸੁਪਨਾ ਆਇਆ, ਤੇਰੇ ਕੋਲ ਅਸੀਂ ਕੋਈ ਖੁਸ਼ੀ ਨਹੀਂ ਰਹਿਣ ਦੇਣੀ, ਅਸੀਂ ਤੇਰੇ ਕੋਲੋਂ ਸਾਰੀਆਂ ਖੁਸ਼ੀਆਂ ਖੋਹ ਲੈਣੀਆਂ ਹਨ। ਮੈਂ ਤਬਕ ਕੇ ਉੱਠੀ ਤੇ ਆਪਣੇ ਪਤੀ ਨੂੰ ਇਹ ਗੱਲ ਦੱਸੀ ਤੇ ਉਹਨਾਂ ਮੈਨੂੰ ਕਿਹਾ ਕਿ ਕੁਝ ਨਹੀਂ ਹੁੰਦਾ, ਪਰਮਾਤਮਾ ਭਲੀ ਕਰਨਗੇ। ਮੇਰੇ ਘਰ ਇੱਕ ਪੁੱਤਰ ਨੇ ਜਨਮ ਲਿਆ, ਪਰ ਉਹ ਸਿਰਫ ਪੰਦਰਾਂ ਵੀਹ ਮਿੰਟ ਹੀ ਜਿੰਦਾ ਰਹਿ ਸਕਿਆ। ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਮੈਂ ਬਹੁਤ ਰੋਈ, ਕੁਰਲਾਈ ਅਤੇ ਪੂਰੀ ਤਰ੍ਹਾਂ ਟੁੱਟ ਗਈ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਉਹ ਕਹਿੰਦੀ ਕਿ ਮੈਂ ਅੰਦਰ ਬੈਠੀ ਰਹਿਣਾ ਤੇ ਇੱਕ ਮਾਂ ਦਾ ਦੁੱਖ ਆਪਾਂ ਸਮਝ ਹੀ ਸਕਦੇ ਹਾਂ, ਜਿਸ ਮਾਂ ਦੀ ਪਹਿਲੀ ਔਲਾਦ ਹੀ ਉਸ ਤੋਂ ਖੁੱਸ ਜਾਵੇ। ਕਹਿੰਦੀ ਕਿ ਫਿਰ ਮੇਰੇ ਪਰਿਵਾਰ ਨੇ ਮੈਨੂੰ ਸਹਾਰਾ ਦਿੱਤਾ, ਸਮਝਾਇਆ। ਅਸੀਂ ਫਿਰ ਅਸੀਂ ਫਿਰ ਰਲ ਕੇ ਜ਼ਿੰਦਗੀ ਗੁਜ਼ਾਰਨ ਲੱਗੇ। ਦੋ ਸਾਲ ਮੇਰੇ ਵਿਆਹ ਨੂੰ ਹੋ ਗਏ, ਮੈਂ ਫਿਰ ਪ੍ਰੈਗਨੈਂਟ ਹੋਈ। ਹੁਣ ਉਹ ਸੁਪਨਾ ਮੈਨੂੰ ਤੇ ਮੈਂ ਹੁਣ ਉਹ ਸੁਪਨਾ ਜਦੋਂ ਮੈਂ ਸੋਚਣਾ ਤੇ ਮੈਂ ਬਹੁਤ ਡਰ ਜਾਣਾ ਕਿ ਕਿਤੇ ਸੱਚੀ ਮੇਰੀਆਂ ਖੁਸ਼ੀਆਂ ਨਾ ਚਲੀਆਂ ਜਾਣ।
ਮੈਂ ਆਪਣੇ ਪਤੀ ਨੂੰ ਦੱਸਿਆ, ਉਹਨਾਂ ਮੈਨੂੰ ਕਿਹਾ ਕਿ ਜੋ ਆਪਣੇ ਕਰਮਾਂ ਦੇ ਵਿੱਚ ਹੈ ਉਹੀ ਹੋਵੇਗਾ, ਜੋ ਆਪਣਾ ਨਹੀਂ ਉਹ ਆਪਾਂ ਨੂੰ ਨਹੀਂ ਮਿਲਣਾ, ਤਾਂ ਫਿਕਰ ਕਿਸ ਗੱਲ ਦੀ ਹੈ। ਮੈਂ gurbani ਦਾ ਜਾਪ ਵੀ ਕਰਦੀ ਸੀ, ਪਰ ਮੈਂ ਫਿਰ ਵੀ ਡਰਦੀ ਸੀ। ਹੁਣ ਜਦੋਂ ਮੈਨੂੰ ਹੌਸਪੀਟਲ ਲਿਜਾਇਆ ਗਿਆ, ਇਸ ਵਾਰ ਫਿਰ ਮੇਰੇ ਬੱਚੇ ਦਾ ਉਹੀ ਹਾਲ ਹੋਇਆ। ਇਸ ਵਾਰ ਮੈਂ ਪੂਰੀ ਤਰ੍ਹਾਂ ਟੁੱਟ ਗਈ, ਮੇਰਾ ਗੁਰੂ ਤੋਂ ਭਰੋਸਾ ਉੱਠ ਗਿਆ। ਮੈਂ ਘਰ ਆ ਕੇ ਆਪਣੀ ਸੱਸ ਨੂੰ ਵੀ ਬਹੁਤ ਬੁਰਾ ਭਲਾ ਬੋਲਿਆ ਤੇ ਉਸ ਨੂੰ ਮੈਂ ਕਿਹਾ ਕਿ ਕਿੱਥੇ ਹੈ ਤੇਰਾ ਰੱਬ, ਜਿਹਦੇ ਕੋਲੋਂ ਮੇਰਾ ਬੱਚਾ ਨਹੀਂ ਬਚਾਇਆ ਗਿਆ। ਤੇ ਮੈਂ ਆਪਣੇ ਪਤੀ ਨੂੰ ਕਿਹਾ ਕਿ ਮੈਨੂੰ ਮੇਰੇ ਪੇਕਿਆਂ ਦੇ ਘਰ ਛੱਡ ਆਓ। ਉਹ ਛੱਡ ਆਏ ਤੇ ਫਿਰ ਮੈਨੂੰ ਮਾਂ ਨੇ ਦੱਸਿਆ ਕਿ ਜਿੰਨੀ ਦੇਰ ਤੂੰ ਆਪਣੇ ਪੀਰਾਂ ਨੂੰ ਨਹੀਂ ਮੰਨਦੀ, ਉੱਥੇ ਨਾ ਗਈ, ਓਨੀ ਦੇਰ ਤੈਨੂੰ ਔਲਾਦ ਦਾ ਸੁੱਖ ਨਹੀਂ ਮਿਲਣਾ। ਇਹ ਸੁਣ ਕੇ ਮੈਂ ਮਾਂ ਦੇ ਮਗਰ ਲੱਗ ਗਈ ਅਤੇ ਸੋਚਿਆ ਕਿ ਇਹ ਗੱਲ ਸੱਚ ਹੈ, ਮੈਨੂੰ ਫਿਰ ਤੋਂ ਹੀ ਆਪਣੇ ਪੀਰਾਂ ਨੂੰ ਮੰਨਣਾ ਹੈ, ਉਸੇ ਜਗ੍ਹਾ 'ਤੇ ਜਾਣਾ ਹੈ। ਮੈਂ ਅਗਲੇ ਦਿਨ ਹੀ ਆਪਣੀ ਮਾਂ ਦੇ ਨਾਲ ਜਾਣ ਦਾ ਫੈਸਲਾ ਕੀਤਾ, ਪਰ ਉਸ ਦਿਨ ਬਹੁਤ ਮੀਂਹ ਹਨੇਰੀ ਆਈ ਤੇ ਅਸੀਂ ਰਾਹ ਦੇ ਵਿੱਚੋਂ ਹੀ ਮੁੜ ਆਈਆਂ। ਅਗਲਾ ਦਿਨ ਹੋਇਆ, ਅਸੀਂ ਫਿਰ ਗਈਆਂ। ਉਸ ਦਿਨ ਵੀ ਸਾਨੂੰ ਕੋਈ ਅੜਚਣ ਆ ਗਈ, ਅਸੀਂ ਰਾਹ ਵਿੱਚ ਮੁੜ ਆਈਆਂ। ਤੀਜੀ ਵਾਰ ਮੈਂ ਫਿਰ ਗਈ ਤਾਂ ਮੇਰੀ ਮਾਂ ਨੂੰ ਕੁੱਤੀ ਨੇ ਵੱਢ ਲਿਆ। ਫਿਰ ਮੈਂ ਚੌਥੀ ਵਾਰ ਬਿਲਕੁਲ ਹੀ ਨਾ ਰੁਕੀ, ਪਰ ਮੇਰੀ ਮਾਸੀ ਜਿਨ੍ਹਾਂ ਮੇਰਾ ਰਿਸ਼ਤਾ ਕਰਵਾਇਆ ਸੀ ਤੇ ਉਹਨਾਂ ਨੇ ਪੁੱਛਿਆ ਕਿੱਧਰ ਜਾ ਰਹੇ ਹੋ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਮੈਂ ਉਸ ਜਗ੍ਹਾ 'ਤੇ ਚੱਲੀ ਹਾਂ ਤਾਂ ਮਾਸੀ ਨੇ ਮੈਨੂੰ ਬਾਂਹ ਤੋਂ ਫੜ ਲਿਆ ਅਤੇ ਮੈਨੂੰ ਬਹੁਤ ਬੁਰਾ ਭਲਾ ਕਿਹਾ ਕਿ ਜੋ ਵੀ ਤੂੰ ਕਰਦੀ ਰਹੀ ਹੈ ਉਹ ਪਹਿਲਾਂ ਕਰਦੀ ਸੀ, ਹੁਣ ਜਿਵੇਂ ਤੇਰਾ ਪਰਿਵਾਰ ਕਹਿੰਦਾ ਹੈ ਤੂੰ ਉਵੇਂ ਕਰਨਾ ਹੈ, ਤੂੰ ਗੁਰੂ ਦੇ ਲੜ ਲੱਗ ਤੇ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਨਾ। ਮੈਂ ਦਿਨ ਵਿੱਚ ਪੰਜ ਪਾਠ japji sahib ਜੀ ਦੇ ਕਰਨ ਲੱਗੀ। ਫਿਰ ਮੈਨੂੰ ਮਾਸੀ ਨੇ ਧੰਨ ਧੰਨ baba deep Singh ji ਦੇ ਦਰ 'ਤੇ ਲੈ ਕੇ ਗਏ। ਜਦੋਂ ਮੈਂ ਉੱਥੇ ਗਈ ਤੇ ਮੈਨੂੰ ਉੱਥੇ ਜਾ ਕੇ ਅਜੀਬ ਜਿਹੀ ਸ਼ਾਂਤੀ, ਜਿਵੇਂ ਮੈਂ ਅੰਦਰੋਂ ਖੁਸ਼ ਹੋਵਾਂ, ਮੇਰਾ ਦਿਲ ਵਾਰ-ਵਾਰ ਉੱਥੇ ਜਾਣ ਨੂੰ ਕਰੇ। ਉਸ ਤੋਂ ਬਾਅਦ ਮੈਂ ਖੁਸ਼ ਰਹਿਣ ਲੱਗੀ। ਮੈਂ ਫਿਰ ਪ੍ਰੈਗਨੈਂਟ ਹੋਈ ਤੇ ਮੈਂ ਠੀਕ ਰਹੀ ਸੀ। ਉਹ ਸੁਪਨਾ ਮੈਨੂੰ ਫਿਰ ਆਵੇ ਜਦੋਂ ਮੇਰੇ ਬੱਚੇ ਨੇ ਜਨਮ ਲਿਆ ਸੀ ਤੇ ਰਾਤ ਮੈਨੂੰ ਸੁਪਨਾ ਆਇਆ ਕਿ ਕੋਈ ਕੋਨੇ ਦੇ ਵਿੱਚ ਬੈਠਾ ਰੋ ਰਿਹਾ ਹੈ। ਮੈਂ ਡਰ ਗਈ ਤੇ ਤਬਕ ਕੇ ਉੱਠੀ ਤੇ ਦੇਖਿਆ ਕਿ ਕੌਣ ਰੋ ਰਿਹਾ ਸੀ। ਮੈਂ ਹੈਰਾਨ ਹੋਈ ਤੇ ਜੋ ਹੱਸਦੇ ਸੀ ਹੁਣ ਉਹ ਰੋ ਰਹੇ ਹਨ। ਮੈਂ ਆਪਣੇ ਪਤੀ ਨੂੰ ਦੱਸਿਆ ਕਿ ਉਹਨਾਂ ਮੈਨੂੰ ਕਿਹਾ ਕਿ ਤੂੰ ਆਰਾਮ ਕਰ, ਸਵੇਰੇ ਹੌਸਪੀਟਲ ਜਾਣਾ ਹੈ। ਮੈਂ ਸੌਂ ਗਈ ਤੇ ਫਿਰ ਮੈਨੂੰ ਸੁਪਨਾ ਆਇਆ ਤੇ ਇਸ ਵਾਰ ਮੈਨੂੰ ਧੰਨ ਧੰਨ baba deep Singh ji ਦੇ ਸਰੂਪ ਵਾਲੇ ਬਾਬਾ ਜੀ ਦੇ ਦਰਸ਼ਨ ਹੋਏ ਤੇ ਉਹਨਾਂ ਨੇ ਕਿਹਾ ਕਿ ਜੋ ਤੇਰੇ ਜੋ ਤੇਰੇ ਤੇ ਹੱਸਦੇ ਸੀ ਉਹ ਰੋ ਰਹੇ ਹਨ। ਹੁਣ ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈ, ਤੇਰਾ ਸਾਰਾ ਕੁਝ ਹੀ ਤੈਨੂੰ ਮਿਲੇਗਾ। ਬਸ ਤੂੰ ਹਸਪੀਟਲ ਜਾਣ ਦਾ ਬਸ ਤੂੰ ਭਰੋਸਾ ਰੱਖ ਵਾਹਿਗੁਰੂ ਅਕਾਲ ਪੁਰਖ ਦੇ। ਪਰ ਕਹਿੰਦੀ ਕਿ ਮੈਨੂੰ ਥੋੜ੍ਹਾ ਜਿਹਾ ਡਰ ਸੀ ਕਿ ਕਿਤੇ ਇਸ ਵਾਰ ਵੀ ਮੇਰੇ ਨਾਲ ਗਲਤ ਨਾ ਹੋ ਜਾਵੇ। ਮੈਂ ਹਸਪੀਟਲ ਜਾਣ ਤੱਕ japji sahib ਜੀ ਦੀ ਬਾਣੀ ਅਤੇ chaupai sahib ਜੀ ਦੇ ਪਾਠ ਕਰਦੀ ਗਈ। ਇਸ ਵਾਰ ਵੀ ਮੇਰੇ ਘਰ ਪੁੱਤਰ ਨੇ ਜਨਮ ਲਿਆ। ਮੇਰੇ ਬੱਚੇ ਦੇ ਹੋਣ ਤੋਂ ਬਾਅਦ ਇੱਕ ਘੰਟਾ ਮੈਂ ਡਰਦੀ ਰਹੀ ਕਿ ਮੇਰਾ ਬੱਚਾ ਠੀਕ ਹੈ, ਪਰ ਇਸ ਵਾਰ ਮੇਰੇ ਪੁੱਤਰ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਲੰਮੀ ਉਮਰ ਦੇ ਕੇ ਭੇਜਿਆ ਤੇ ਮੈਨੂੰ ਦਰਸ਼ਨ ਦੇ ਕੇ ਕਿਹਾ ਕਿ ਇਸ ਨੂੰ ਫਤਿਹਗੜ੍ਹ ਸਾਹਿਬ ਜਾ ਕੇ ਮੱਥਾ ਜ਼ਰੂਰ ਟਿਕਾ ਦੇਣਾ। ਜਦੋਂ ਅਸੀਂ ਫਤਿਹਗੜ੍ਹ ਸਾਹਿਬ ਗਏ ਤੇ ਦੂਰੋਂ ਹੀ ਇੱਕ ਬਾਬਾ ਜੀ ਨੇ ਕਿਹਾ ਕਿ ਲੈ ਆਈ ਹੈ ਕਾਕੇ ਨੂੰ। ਮੈਂ ਬਹੁਤ ਹੈਰਾਨ ਹੋਈ ਕਿ ਇਹਨਾਂ ਨੂੰ ਕਿਵੇਂ ਪਤਾ ਲੱਗਾ ਕਿ ਇਹ ਪੁੱਤਰ ਹੈ ਜਾਂ ਧੀ ਹੈ। ਫਿਰ ਉਹ ਬਾਬਾ ਜੀ ਨੇ ਕਿਹਾ ਕਿ ਇਸ ਦੇ ਕੇਸ ਰੱਖੀਂ ਤੇ ਜੂੜਾ ਕਰਿਆ ਕਰੀਂ। ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਆਸ਼ੀਰਵਾਦ ਦੇ ਬਾਰੇ ਸਮਝ ਗਈ ਤੇ ਹੁਣ ਅਸੀਂ ਸਾਰਾ ਪਰਿਵਾਰ ਪਾਠ ਕਰਦੇ ਹਾਂ ਤੇ ਮੈਨੂੰ ਯਕੀਨ ਹੋ ਗਿਆ ਕਿ ਵਾਹਿਗੁਰੂ ਜੀ ਦੇ ਦਰ ਤੋਂ ਸਭ ਕੁਝ ਮਿਲਦਾ ਹੈ। ਸਾਧ ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਵੀ ਤੁਹਾਡੇ ਘਰ ਦੇ ਵਿੱਚੋਂ ਵੀ ਕੋਈ ਵੀ ਜੇਕਰ ਜੀ ਕੋਈ ਵੀ ਜੀ ਘਰ ਦਾ ਜੋ ਚੁਪਹਿਰਾ ਸਾਹਿਬ ਕੱਟਣ ਦੇ ਲਈ ਜ਼ਰੂਰ ਜਾਵੇ, ਉਹ ਸਭ ਦੀਆਂ ਝੋਲੀਆਂ ਭਰਦੇ ਹਨ। ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਹੱਡ ਬੀਤੀ ਸਾਂਝੀ ਕੀਤੀ ਹੈ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।